ਪਿੰਡ ਬੰਗਲਾ ਰਾਏ ਤੋਂ ਲਾਪਤਾ ਹੋਇਆ ਗੁਰਭੇਜ ਸਿੰਘ। ਪਿੰਡ ਬੰਗਲਾ ਰਾਏ, ਥਾਣਾ ਪੱਟੀ ਅਧੀਨ ਗੁਰਜੀਤ ਕੌਰ ਪਤਨੀ ਸੁੱਚਾ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦਾ ਪੁੱਤਰ ਗੁਰਭੇਜ ਸਿੰਘ ਉਮਰ ਕਰੀਬ 21 ਸਾਲ ਮਿਤੀ 13 ਅਗਸਤ 2025 ਦੀ ਸਵੇਰ ਨੂੰ ਘਰੋਂ ਆਪਣੇ ਕੰਮ ਲਈ ਗਿਆ ਸੀ, ਪਰ ਉਸ ਤੋਂ ਬਾਅਦ ਘਰ ਵਾਪਸ ਨਹੀਂ ਆਇਆ। ਪਰਿਵਾਰ ਨੇ ਰਿਸ਼ਤੇਦਾਰਾਂ ਅਤੇ ਜਾਣ ਪਛਾਣ ਵਿੱਚ ਪਤਾ ਕੀਤਾ ਪਰ ਕੋਈ ਅਤਾ ਪਤਾ ਨਹੀਂ ਲੱਗ ਸਕਿਆ। ਇਸ ਸੰਬੰਧੀ ਪਰਿਵਾਰ ਨੇ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਹੈ ਅਤੇ ਗੁੰਮਸ਼ੁਦਾ ਨੌਜਵਾਨ ਦਾ ਇਸ਼ਤਿਹਾਰ ਵੀ ਜਾਰੀ ਕਰਵਾ ਦਿੱਤਾ ਹੈ, ਪਰ ਅਜੇ ਤੱਕ ਇਸ ਨੌਜਵਾਨ ਦੀ ਭਾਲ ਕਰ ਰਹੇ ਹਨ, ਪਰ ਅਜੇ ਤੱਕ ਕੋਈ ਅਤਾ ਪਤਾ ਨਹੀਂ ਲੱਗਾ ਤੇ ਪਰਿਵਾਰ ਅਤੇ ਰਿਸ਼ਤੇਦਾਰ ਪਰੇਸ਼ਾਨ ਹਨ। ਜੇ ਕਿਸੇ ਨੂੰ ਗੁਰਭੇਜ ਸਿੰਘ ਬਾਰੇ ਪਤਾ ਲੱਗੇ ਤਾਂ ਕਿਰਪਾ ਕਰਕੇ ਤੁਰੰਤ ਪਰਿਵਾਰ ਜਾਂ ਪੁਲਿਸ ਨਾਲ ਸੰਪਰਕ ਕਰੇ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਗੁਰਮੇਲ ਸਿੰਘ।
ਤੇ ਇਹ ਵੀਰ ਜਿਹੜਾ ਗਵਾਚਿਆ, ਇਹਦਾ ਨਾਂ ਕੀ ਹੈ?
ਇਹਦਾ ਨਾਮ ਗੁਰਭੇਜ ਸਿੰਘ ਆ, ਮੇਰਾ ਛੋਟਾ ਬ੍ਰਦਰ ਆ।
ਤੇ ਕੀ ਗੱਲ ਹੋਈ ਕੀ ਆਪਣੀ?
ਇਹ ਭਾਈ ਕੰਮ ਤੋਂ ਨਹੀਂ ਵਾਪਸ ਆਇਆ, 15 ਦਿਨ ਹੋਏ ਕੰਮ ਤੇ ਗਿਆ ਸੀ, ਉਸ ਤੋਂ ਬਾਅਦ ਪਤਾ ਨਹੀਂ ਲੱਗਾ। ਉਹ ਉੱਥੋਂ ਚ ਨਿਕਲਿਆ ਸੀ, 15 ਤਰੀਕ ਨੂੰ ਗੁੰਮਸ਼ੁਦਾ ਹੋਇਆ ਹੈ।
ਕਿਹੜੀ ਜਗ੍ਹਾ ਤੇ ਕੰਮ ਤੇ ਜਾਂਦਾ ਇਹ?
ਇਹ ਮਜੀਠਾ ਰੋਡ ਤੇ ਹੈਗੀ ਆ ਸਿਫਤਨ ਕੇਅਰ ਫੈਕਟਰੀ ਆ ਮੈਡੀਸਨ ਦੀ, ਉੱਥੇ ਕੰਮ ਕਰਦਾ ਹੈ।
ਅੱਛਾ, ਤੇ ਕਿੰਨੇ ਦਿਨ ਹੋ ਗਏ ਉਹਨਾਂ ਨੂੰ?
ਇਹਨੂੰ ਅੱਜ ਹੋ ਗਏ 15 ਦਿਨ ਹੋ ਚੱਲੇ ਆ।
ਤੇ ਕੋਈ ਤੁਸੀਂ ਪ੍ਰਸ਼ਾਸਨ ਕੋਲ ਜਾਂ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਹੋਵੇ?
ਹਾਂਜੀ, ਪ੍ਰਸ਼ਾਸਨ ਤੋਂ ਗਏ ਆ ਤੇ ਕੰਪਲੇਨ ਕੀਤੀ ਹੈ, SHO ਤੱਕ, SP ਤੱਕ ਸਾਡੀ ਕੰਪਲੇਨ ਪਹੁੰਚੀ ਹੋਈ ਹੈ। ਵੈਸੇ ਤਾਂ ਉਹਨਾਂ ਗੱਲ ਪੂਰੀ ਉਹ ਆਂਦੇ ਆ ਕਿ ਸਾਨੂੰ ਅਜੇ ਕੋਈ ਸੁਰਾਗ ਨਹੀਂ ਮਿਲ ਰਿਹਾ, ਇਸ ਕਰਕੇ ਤਹਿਕੀਕਾਤ ਅੱਗੇ ਨਹੀਂ ਵਧ ਰਹੀ। ਇਹ ਗੱਲ ਹੋਈ ਆ ਉਹਨਾਂ ਨਾਲ। ਤੇ ਉੱਥੇ ਬਾਕੀ ਇਹਨਾਂ ਨੂੰ ਕੀਤੀ ਆ, ਆਪਣੀ ਕੰਪਨੀ ਵਾਲਿਆਂ ਨੇ ਦਿੱਤਾ ਸਾਨੂੰ ਫੁਟੇਜ ਵਗੈਰਾ ਦਿੱਤੀ ਇਹਦੀ ਜਦੋਂ ਨਿਕਲਿਆ ਵਾ। ਅੱਗੋਂ ਅਸੀਂ ਵੀ ਖੁਦ ਫੁਟੇਜਾਂ ਕੱਢੀਆਂ ਇਹਦੀਆਂ ਦੋ ਤਿੰਨ ਥਾਵਾਂ ਤੋਂ ਕਿ ਜਿੱਥੋਂ ਅੱਗੇ ਤੱਕ ਨਿਕਲ ਆ ਰਿਹਾ ਅੱਗੇ, ਪਰ ਵੀ ਸਾਨੂੰ ਕੋਈ ਫੁਟੇਜ ਨਹੀਂ ਮਿਲੀ ਤੇ ਨਾ ਸਾਨੂੰ ਇਹ ਪਤਾ ਲੱਗਾ ਕਿੱਥੇ ਆ।
ਇਹ ਵਿਆਹ ਹੈ ਵੀਰ?
ਨਹੀਂ, ਸਿੰਗਲ ਹੀ ਹੈ ਜੀ ਭਾਈ।
ਤੇ ਹੁਣ ਇਹ ਤੁਹਾਡੇ ਨਾਲ ਜੇ ਕੋਈ ਮਿਲੇ ਕਿਸੇ ਨੂੰ ਤੇ ਕਿਸ ਤਰ੍ਹਾਂ ਸੰਪਰਕ ਕਰੇ ਜੀ ਕੋਈ?
ਤੇ ਭਾਈ ਮੇਰਾ ਨੰਬਰ ਆ 6283088857 ਤੇ ਇੱਕ ਨੰਬਰ ਹੋਰ ਆ 9814273995। ਇੱਕ ਫਿਰ ਦੱਸ ਦਿੰਦਾ, 6283088857 ਤੇ 9814273995। ਇਹਨਾਂ ਦੋਵਾਂ ਨੰਬਰਾਂ 'ਤੇ ਕੋਈ ਜੇ ਕਿਸੇ ਵੀਰ ਨੂੰ ਪਤਾ ਲੱਗੇ ਤੇ ਸਾਨੂੰ ਜ਼ਰੂਰ ਦੱਸੇ।
ਗੁਰਜੀਤ ਕੌਰ, ਪਿੰਡ ਬੰਗਲਾ ਰਾਏ।
ਕਿਹੜਾ ਪਿੰਡ ਜੀ ਆਪਣਾ? ਤੇ ਕੀ ਮਸਲਾ ਹੈ?
ਮਸਲਾ ਹੈ ਕਿ ਮੇਰਾ ਬੇਟਾ ਹੀ 21 ਸਾਲ ਦਾ ਗੁਰਭੇਜ ਸਿੰਘ, ਤੇ ਅੰਮ੍ਰਿਤਸਰ ਕੰਮ ਕਰਦਾ ਸੀ ਮਜੀਠਾ ਰੋਡ ਤੇ ਕੰਪਨੀ 'ਚ।
ਹਾਂਜੀ।
ਤੇ ਉੱਥੋਂ ਘਰੇ ਆਇਆ ਸੀ ਪਹਿਲੋਂ 12 ਤਰੀਕ ਨੂੰ, 13 ਨੂੰ ਗਿਆ ਤੇ ਮੁੜ ਘਰੇ ਨਹੀਂ ਆਇਆ। 15 ਤਰੀਕ ਨੂੰ ਉੱਥੋਂ ਤੁਰਿਆ, ਮੁੜ ਕੇ ਦੁਬਾਰਾ ਘਰੇ ਨਹੀਂ ਆਇਆ।
ਵਿਆਹ ਹੈ ਕਿ ਕੁਆਰਾ ਹੈ ਜੀ?
ਨਹੀਂ, ਅਜੇ ਕੁਆਰਾ ਹੈ।
ਤੇ ਕੋਈ ਤੁਸੀਂ ਥਾਣੇ ਠੂਣੇ ਦਰਖਾਸਤ ਦਿੱਤੀ ਹੈ ਜੀ?
ਥਾਣੇ ਵੀ ਰਿਪੋਰਟ ਦਿੱਤੀ ਆ ਤੇ ਕੁਛ ਨਹੀਂ ਆ ਦਿੰਦੇ, ਉਹਦੇ ਕੋਲ ਪ੍ਰੂਫ ਹੈ ਨਹੀਂਗਾ, ਕੀ ਪ੍ਰੂਫ ਲੱਭੀਏ ਉਹਦਾ?
ਅੱਛਾ, ਕੀ ਸ਼ੱਕ ਹੈ ਤੁਹਾਨੂੰ ਜੀ?
ਕੋਈ ਸ਼ੱਕ ਨਹੀਂ, ਇਹੋ ਹੀ ਆ ਵੀ ਹੁਣ ਕੀਤਾ ਕੰਪਨੀ ਵਾਲੇ ਨੇ ਕੋਈ ਗੱਲਬਾਤ ਕੀਤੀ ਕੀ ਨਹੀਂ। ਬੱਚਾ ਮੇਰਾ ਕਿ ਨਹੀਂ ਦਾ ਅੱਜ 15 ਦਿਨ ਹੋ ਗਏ ਆ ਤੇ ਘਰੇ ਨਹੀਂ ਆਇਆ ਮੈਨੂੰ ਮਿਲਿਆ ਬੱਚਾ।
ਤੇ ਜ਼ਿਆਦਾਤਰ ਉੱਥੇ ਰਹਿੰਦਾ ਹੈ ਕਿ ਘਰ ਆ ਜਾਂਦਾ ਹੈ?
ਜ਼ਿਆਦਾਤਰ ਉੱਥੇ ਰਹਿੰਦਾ ਸੀ ਤੇ ਉਦੋਂ ਛੁੱਟੀ ਸੀ ਨਾ, ਅੱਠੀ ਦਿਨ ਹੀ ਘਰੇ ਆ ਜਾਂਦਾ, ਉਦੋਂ ਛੁੱਟੀ ਸੀ। ਕਹਿੰਦਾ ਮੰਮਾ ਮੈਂ ਘਰੇ ਆਉਂਗਾ 12 ਵਜੇ ਤੱਕ, ਮੁੜ ਘਰੇ ਨਹੀਂ ਆਇਆ।
ਅੱਜ ਕਿੰਨੇ ਦਿਨ ਹੋ ਗਏ ਆ?
ਅੱਜ 15 ਦਿਨ ਹੋ ਗਏ ਆ।
ਤੇ ਉਸ ਤੋਂ ਬਾਅਦ ਕੋਈ ਕਿਸੇ ਨਾਲ ਸੰਪਰਕ ਨਹੀਂ ਆਇਆ ਜੀ?
ਕਿਸੇ ਦੇ ਨਾਲ ਗੱਲ ਨਹੀਂ ਹੋਈ, ਨਾ ਉਹਦਾ ਫੋਨ ਆਇਆ, ਨਾ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਤੇ ਤੁਸੀਂ ਕੰਪਨੀ ਵਾਲਿਆਂ ਕੋਲ ਗਏ ਜੇ?
ਕੰਪਨੀ ਵਾਲਿਆਂ ਕੋਲ ਗਏ ਪਹਿਲੋਂ ਅਸੀਂ ਦੋਨੋਂ ਮਾਂ ਬੇਟੇ, ਸਾਨੂੰ ਉਹਨਾਂ ਨੇ ਵੀਡੀਓ ਦੱਸ ਦਿੱਤੀ ਵੀ ਆ ਇੱਥੋਂ ਚੱਲੇਗਾ। ਦੂਜੀ ਵਾਰੀ ਸਾਡੇ ਮੁਲਾਜ਼ਮ ਨਾਲ ਗਏ ਤਾਂ ਵੀ ਸਾਡੇ ਨਾਲ ਬੜਾ ਉੱਚਾ ਨੀਚਾ ਬੋਲੇ ਸਾਨੂੰ ਤੇ ਉਹਨਾਂ ਕੁਛ ਨਹੀਂ ਦੁਬਾਰਾ ਦੱਸਿਆ ਸਾਨੂੰ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ, ਜਿੱਥੇ ਵੀ ਕਿਤੇ ਹੋਵੇ, ਕਿਸੇ ਨੂੰ ਵੀਰ ਭਰਾ ਨੂੰ ਮਿਲੇ ਤੇ ਸਾਨੂੰ ਆਹ ਨੰਬਰ ਦੱਸ ਦੇ, ਉਹਨਾਂ ਤੇ ਗੱਲ ਕਰਿਓ। ਕੋਈ ਵੀ ਸਾਡੀ ਇਹੋ ਹੀ ਆਨੇ ਵੀ ਪੁਲਿਸ ਵਾਲੇ ਵੀ ਕੋਈ ਨਾ ਕੋਈ ਸਾਡੀ ਮਦਦ ਕਰਨ, ਸਾਡਾ ਬੱਚਾ ਮਿਲ ਜੇ।